ਊਚ ਅਪਾਰ ਬੇਅੰਤ ਸੁਆਮੀ, ਕੌਣ ਜਾਣੈ ਗੁਣ ਤੇਰੇ। ਗਾਵਤ ਉਧਰੇ ਸੁਨਤੇ ਉਧਰੇ, ਬਿਨਸੇ ਪਾਪ ਘਨੇਰੇ। ਪਰਮ ਸਤਿਕਾਰਯੋਗ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਸੰਸਾਰ ਦੇ ਸਾਂਝੇ ਰਹਿਬਰ, ਹਲਤ ਪਲਤ ਕੇ ਰੱਖਿਅਕ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਕਿਰਪਾ ਮਿਹਰ ਰਹਿਮਤ ਹੋਈ। ਅੰਮ੍ਰਿਤ ਵੇਲੇ ਸਤਿਗੁਰਾਂ ਦੀ ਪਵਿੱਤਰ ਚਰਨ ਸ਼ਰਨ ਦੇ ਵਿੱਚ ਜੁੜ ਬੈਠਣ ਦਾ ਸੁਭਾਗ ਪ੍ਰਾਪਤ ਹੋਇਆ ਹੈ। ਸੋ ਗੁਰੂ ਸਾਹਿਬ ਦੀ ਕਿਰਪਾ ਹੋਈ, ਨਿਤਨੇਮ ਸੰਪੂਰਨ ਹੋਏ। ਕੁਝ ਸਮਾਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਜੁੜ ਕਰ ਗੁਰਬਾਣੀ ਸ੍ਰੀ ਸੁਖਮਨੀ ਸਾਹਿਬ ਦੀ ਅੰਮ੍ਰਿਤਮਈ ਬਾਣੀ ਦੀ ਕਥਾ ਵਿਚਾਰ ਦੇ ਵਿੱਚ ਜੁੜਨ ਦਾ ਯਤਨ ਕਰੀਏ, ਮਨੋਵਿਰਤੀਆਂ ਨੂੰ ਕਰੀਏ ਇਕਾਗਰ, ਸਤਿਗੁਰਾਂ ਦੀ ਬਖਸ਼ਿਸ਼ ਫਤਿਹ ਦੀ ਸਾਂਝ ਪਾਈਏ। ਆਖੀਏ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੱਲ ਪਿੱਛੇ ਆਪਾਂ ਵਿਸ਼ਰਾਮ ਲਾਇਆ ਸੀ, ਸਿਮਰਨ ਤੇ ਲਾਗੇ ਜਿਨ ਆਪ ਦਇਆਲਾ, ਨਾਨਕ ਜਨ ਕੀ ਮੰਗੈ ਰਵਾਲਾ। ਕਹਿੰਦੇ ਭਾਈ ਉਹ ਵਾਹਿਗੁਰੂ ਪਰਮੇਸ਼ਰ ਦਇਆ ਦੇ ਘਰ ਵਿੱਚ ਆ ਜਾਵੇ, ਨਾਮ ਵੀ ਤਦੇ ਜਪਿਆ ਜਾ ਸਕਦਾ। ਫਿਰ ਇਹੋ ਜਿਹੇ ਨਾਮ ਜਪਣ ਵਾਲਿਆਂ ਦੀ ਸਤਿਗੁਰੂ ਕਹਿੰਦੇ ਭਾਈ ਅਸੀਂ ਵੀ ਲੋਚਦੇ ਹਾਂ ਕਿਤੇ ਧੂੜੀ ਪ੍ਰਾਪਤ ਹੋ ਜਾਵੇ। ਸਤਿਗੁਰੂ ਕਿਰਪਾ ਕਰਦੇ ਨੇ। ਇਸ ਤੋਂ ਅੱਗੇ ਆਓ ਜੁੜਨ ਦਾ ਯਤਨ ਕਰੀਏ। ਪ੍ਰਭ ਕੋ ਸਿਮਰਹਿ ਸੇ ਪਰਉਪਕਾਰੀ, ਪ੍ਰਭ ਕੋ ਸਿਮਰਹਿ ਤਿਨ ਸਦ ਬਲਿਹਾਰੀ।
ਹੇ ਭਾਈ, ਜੋ ਪ੍ਰਭੂ ਵਾਹਿਗੁਰੂ ਪਰਮੇਸ਼ਰ ਨੂੰ ਸਿਮਰਦਾ ਹੈ, ਯਾਦ ਕਰਦਾ ਹੈ, ਉਹ ਪਰ ਉਪਕਾਰੀ, ਦੂਸਰਿਆਂ ਦਾ ਭਲਾ ਕਰਨ ਵਾਲਾ, ਦੁਸ਼ਮਣ ਦੀ ਵੀ ਸਹਾਇਤਾ ਕਰਨੀ ਇਹ ਪਰਉਪਕਾਰ ਹੈ। ਇੱਕ ਹੁੰਦੀ ਹੈ ਕਾਰ। ਕਾਰ ਆਪਾਂ ਆਪਣੇ ਲਈ ਜੋ ਜ਼ਰੂਰਤਾਂ ਦੇ ਲਈ ਕਰ ਲਈਏ, ਆਪਣੇ ਲਈ ਸਿਰਫ ਉਹ ਕਾਰ ਸਾਰੀ ਕਰਦੇ ਹਾਂ। ਇੱਕ ਉਪਕਾਰ ਉਹ ਤੋਂ ਥੋੜ੍ਹਾ ਜਿਹਾ ਉੱਤੇ ਉੱਠ ਕੇ ਆਪਣੇ ਪਰਿਵਾਰ ਦੇ ਜਾਂ ਕਿਸੇ ਸੰਬੰਧੀ ਦੇ ਬਸ ਉਪਕਾਰ। ਇੱਕ ਹੁੰਦਾ ਪਰਉਪਕਾਰ, ਜਿਹਦੇ ਨਾਲ ਸਾਡਾ ਕੋਈ ਦੂਰ ਦਾ ਨਾਤਾ ਵੀ ਨਹੀਂ, ਜਾਣਦੇ ਵੀ ਨਹੀਂ, ਉਹਦੇ ਉੱਤੇ ਵੀ ਉਪਕਾਰ ਕਰ ਦੇਣਾ, ਉਹਨੂੰ ਕਹਿੰਦੇ ਨੇ ਉਪਕਾਰ। ਵਾਹਿਗੁਰੂ ਪਰਮੇਸ਼ਰ ਪਰਮਾਤਮਾ ਦੇ ਨਾਮ ਜਪਣ ਦੇ ਨਾਲ ਮੇਰ ਤੇਰ ਸਭ ਖਤਮ ਹੋ ਜਾਂਦੀ ਹੈ। ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਨਾਈ। ਇਹ ਅਵਸਥਾ ਸਤਿਗੁਰੂ ਬਖਸ਼ਿਸ਼ ਕਰਦੇ ਨੇ। ਆਪ ਜੀ ਚੰਗੀ ਤਰ੍ਹਾਂ ਭਾਈ ਕਨ੍ਹਈਆ ਜੀਆਂ ਦੀ ਸਾਖੀ ਜਾਣਦੇ ਹੋ। ਕਲਗੀਆਂ ਵਾਲੇ ਪਾਤਸ਼ਾਹ ਦੇ ਸਿੱਖ ਕਿਵੇਂ ਪਰਉਪਕਾਰ ਕੀਤਾ, ਦੁਸ਼ਮਣਾਂ ਨੂੰ ਵੀ ਜਲ ਛਕਾਇਆ। ਸਤਿਗੁਰਾਂ ਦੇ ਅੱਗੇ ਸਿੱਖਾਂ ਨੇ ਸ਼ਿਕਾਇਤ ਵੀ ਕੀਤੀ, ਪਾਤਸ਼ਾਹ ਨੇ ਬੁਲਾਉਣਾ ਕੀਤਾ। ਦੇਖਿਆ ਕਿ ਸੱਚੀ ਮੁੱਚੀ ਹੀ ਇਹ ਪਰਉਪਕਾਰ ਕਰ ਰਹੇ ਨੇ। ਪੁੱਛਿਆ, ਭਾਈ ਖਾਲਸਾ ਸ਼ਿਕਾਇਤ ਕਰਦਾ, ਹੱਥ ਜੋੜ ਕੇ ਖੜ ਕੇ, ਮਹਾਰਾਜ ਮੈਂ ਔਗਣਾਂ ਨਾਲ ਭਰਿਆ ਹੋਇਆ, ਜ਼ਰੂਰ ਮੇਰਾ ਕੋਈ ਔਗਣ ਸਿੱਖਾਂ ਨੇ ਦੇਖ ਲਿਆ ਹੋਵੇਗਾ। ਮਹਾਰਾਜ ਕਹਿੰਦੇ, ਸਿੱਖਾਂ ਦੀ ਸ਼ਿਕਾਇਤ ਹੈ ਤੂੰ ਦੁਸ਼ਮਣਾਂ ਨੂੰ ਜਲ ਛਕਾਉਣਾ। ਕਹਿੰਦੇ ਮਹਾਰਾਜ ਜਲ ਵੀ ਤੁਹਾਡੀ ਕਿਰਪਾ ਦੇ ਨਾਲ ਹੀ ਛਕਾਉਣਾ, ਬਾਕੀ ਡਿਊਟੀ ਲਾ ਕੇ ਡਿਊਟੀ ਨੂੰ ਸਮਝਦਾ ਹੋਇਆ ਮੈਂ ਜੋ ਵੀ ਅੱਗੇ ਹੱਥ ਕਰਦਾ ਉਹਦੇ ਉਂਜਲ ਦੇ ਵਿੱਚ ਮੈਂ ਜਲ ਪਾ ਦਿੰਦਾ ਮਸ਼ਕ ਦੇ ਨਾਲ। ਮੈਂ ਨਹੀਂ ਵੇਖਦਾ ਕੌਣ ਆ, ਇਹ ਸਿੱਖ ਹੈ ਜਾਂ ਦੁਸ਼ਮਣ ਹੈ।
ਸਤਿਗੁਰੂ ਸੱਚੇ ਪਾਤਸ਼ਾਹ, ਮੈਨੂੰ ਤਾਂ ਸਿਰਫ ਨਜ਼ਰ ਤੁਸੀਂ ਆਉਂਦੇ ਹੋ, ਹੋਰ ਕੋਈ ਨਜ਼ਰ ਨਹੀਂ ਆਉਂਦਾ। ਸਤਿਗੁਰੂ ਕਹਿੰਦੇ, ਅੱਛਾ, ਤੇਰੀ ਇਹ ਅਵਸਥਾ ਹੋ ਗਈ, ਤੇਰੇ ਤੇ ਗੁਰੂ ਨਾਨਕ ਦੀ ਕਿਰਪਾ ਹੋ ਗਈ, ਚੰਗਾ ਅੱਜ ਤੋਂ ਬਾਅਦ ਆ ਮੱਲਮ ਪੱਟੀ ਵੀ ਲੈ ਜਾ, ਜਿੱਥੇ ਜਲ ਛਕਾਵੇਂਗਾ ਉੱਥੇ ਯਤਨ ਕਰੀਂ ਕੋਈ ਜ਼ਖਮੀ ਦੇ ਜ਼ਖਮਾਂ ਦੇ ਉੱਤੇ ਮੱਲਮ ਵੀ ਲਾ ਦੇ। ਗੁਰੂ ਦਾ ਇਹ ਹੁਕਮ ਹੈ। ਅਫਸੋਸ, ਅੱਜ ਅਸੀਂ ਗੁਰੂ ਦੇ ਹੁਕਮ ਵਿਸਾਰ ਬੈਠੇ। ਫਰਜ਼ ਬਣਦਾ ਸੀ ਕਿਸੇ ਡਿੱਗੇ ਨੂੰ ਉਠਾਉਣ ਦਾ। ਗੁਰੂ ਨੇ ਦੁਸ਼ਮਣਾਂ ਲਈ ਵੀ ਮੱਲਮ ਪੱਟੀ ਦਿੱਤੀ, ਗੁਰੂ ਕੇ ਸਿੱਖਾਂ ਨੇ ਬਚਨ ਕਮਾਇਆ। ਅੱਜ ਭਰਾ ਭਰਾ ਦਾ ਭਲਾ ਨਹੀਂ ਚਾਹੁੰਦਾ, ਮਿੱਤਰ ਮਿੱਤਰ ਨਾਲ ਗਦਾਰੀਆਂ ਕਰ ਜਾਂਦੇ ਨੇ, ਦੋਸਤ ਦੋਸਤ ਨਾਲ ਗਦਾਰੀਆਂ ਕਰ ਜਾਂਦੇ ਨੇ, ਫਿਰ ਕਿੱਥੇ ਪਰਉਪਕਾਰ ਰਹਿ ਗਿਆ? ਗੁਰੂ ਨਾਨਕ ਦਾ ਸਿਧਾਂਤ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਭਾਵ ਦੂਸਰਿਆਂ ਦੇ ਕਿਸੇ ਦੇ ਕੰਮ ਆਵੋ। ਇਹ ਹੈ ਪਰਉਪਕਾਰੀ ਜੀਵਨ ਸਿੱਖ ਦਾ। ਜਦੋਂ ਕਹਿੰਦੇ ਨਾਮ ਜਪ ਕੇ, ਨਾਮ ਜਪਦਿਆਂ ਜਪਦਿਆਂ ਕਹਿੰਦੇ ਜਦੋਂ ਕਿਸੇ ਮੰਜ਼ਿਲ ਦੇ ਨੇੜੇ ਪਹੁੰਚ ਜਾਂਦਾ ਗੁਰਸਿੱਖ, ਉਹਦੀ ਨਿਗਾਹ ਦੇ ਵਿੱਚ, ਉਹਦੀ ਦ੍ਰਿਸ਼ਟੀ ਦੇ ਵਿੱਚ ਕੋਈ ਵੀ ਮੇਰ ਤੇਰ ਵਾਲੀ ਸਾਰੀ ਖਤਮ ਹੋ ਜਾਂਦੀ ਆ। ਉੱਥੇ ਫਿਰ ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ। ਜਿਵੇਂ ਭਾਈ ਕਨ੍ਹਈਆ ਜੀ ਨੇ ਕਿਹਾ ਸੀ, ਕਲਗੀਆਂ ਵਾਲੇ ਪਾਤਸ਼ਾਹ, ਮੈਨੂੰ ਨਹੀਂ ਦੀਂਹਦਾ ਕੌਣ ਤੇਰਾ ਸਿੱਖ ਹੈ ਜਾਂ ਕੌਣ ਦੁਸ਼ਮਣ ਹੈ, ਮੈਨੂੰ ਤਾਂ ਹਰ ਇੱਕ ਦੇ ਵਿੱਚੋਂ ਤੁਸੀਂ ਨਜ਼ਰ ਆਉਂਦੇ ਹੋ। ਇਹ ਹੈ ਸਿੱਖ ਦਾ ਜੀਵਨ। ਨਾਮ ਜਪ ਕੇ ਬ੍ਰਹਮ ਗਿਆਨੀ ਪਰਉਪਕਾਰ ਉਮਾਹਾ। ਪਹਿਲਾਂ ਤਾਂ ਆਪਣਾ ਜੀਵ ਆਤਮਾ ਦਾ ਭਲਾ ਕਰਨਾ ਨਾਮ ਜਪ ਕੇ, ਫਿਰ ਦੂਸਰਿਆਂ ਦਾ ਭਲਾ ਕਰਨਾ, ਦੂਸਰਿਆਂ ਦੇ ਪਰਉਪਕਾਰ ਕਰਨਾ, ਆਪ ਗੁਰੂ ਨਾਲ ਜੁੜਨਾ, ਫਿਰ ਦੂਜਿਆਂ ਨੂੰ ਜੋੜਨਾ। ਇਹ ਪਰਉਪਕਾਰ, ਦੂਜੇ ਦਾ ਵੀ ਭਲਾ ਹੋ ਜਾਵੇ, ਉਹ ਵੀ ਨਰਕਾਂ ਵਿੱਚ ਗੋਤੇ ਨਾ ਖਾਵੇ, ਉਹ ਵੀ ਜਮਾਂ ਦੀਆਂ ਮਾਰਾਂ ਨਾ ਸਹੇ, ਉਹ ਵੀ ਗੁਰੂ ਵਾਲਾ ਬਣ ਕੇ ਅੰਮ੍ਰਿਤ ਛਕ ਕੇ ਨਾਮ ਜਪ ਕੇ ਆਪਣੇ ਲੋਕ ਸੁਖੀਏ ਪਰਲੋਕ ਸੁਹੇਲੇ ਬਣਾ ਲਵੇ। ਸਤਿਗੁਰੂ ਕਹਿੰਦੇ, ਭਾਈ ਪ੍ਰਭ ਕੋ ਸਿਮਰੈ, ਨਾਮ ਜਪਣ ਵਾਲਾ, ਸੇ ਪਰਉਪਕਾਰੀ, ਕਹਿੰਦੇ ਪਰਉਪਕਾਰੀ ਜੀਵਨ ਵਾਲਾ ਬਣ ਜਾਂਦਾ। ਪ੍ਰਭ ਕੋ ਸਿਮਰੈ ਤਿਨ ਸਦ ਬਲਿਹਾਰੀ। ਵਾਹਿਗੁਰੂ ਨੂੰ ਯਾਦ ਕਰਨ ਵਾਲੇ, ਉਹਨਾਂ ਦੇ ਉੱਪਰੋਂ ਸਤਿਗੁਰੂ ਕਹਿੰਦੇ ਅਸੀਂ ਸਦਾ ਹੀ ਬਲਿਹਾਰੀ ਕੁਰਬਾਨ ਜਾਂਦੇ ਹਾਂ। ਪ੍ਰਭ ਕੋ ਸਿਮਰੈ ਸੇ ਮੁਖ ਸੁਹਾਵੇ। ਹਰੀ ਵਾਹਿਗੁਰੂ ਨੂੰ ਸਿਮਰਨ ਕਰਨ ਵਾਲੇ, ਯਾਦ ਕਰਦੇ ਨੇ ਜੋ, ਉਹਨਾਂ ਦੇ ਮੁਖ ਸੋਹਣੇ ਬਣ ਜਾਂਦੇ ਨੇ। ਲੋਕੀ ਉਹਨਾਂ ਦੇ ਦਰਸ਼ਨਾਂ ਦੇ ਲਈ ਲਾਈਨਾਂ ਲਾ ਕੇ ਖੜਦੇ ਨੇ। ਭਾਈ ਜਿਹੜੇ ਨਾਮ ਜਪਦੇ ਨੇ, ਸੇਈ ਮੁਖ ਧੰਨ ਹੈ ਮੇਰੀ ਜਿੰਦੜੀਏ। ਕਹਿੰਦੇ ਉਹ ਮੁਖ ਧੰਨ ਹੈ ਜਿਹੜੇ ਮੁਖ ਤੋਂ ਵਾਹਿਗੁਰੂ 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 ਨਿਕਲਦਾ। ਉਹ ਸ਼ੋਭਨੀਕ ਹੈ, ਪਵਿੱਤਰ ਹੈ। ਉਹ ਅੱਖਾਂ ਪਵਿੱਤਰ ਨੇ ਜਿਹੜੀਆਂ ਅੱਖਾਂ ਗੁਰੂ ਦੇ ਦਰਸ਼ਨ ਕਰਦੀਆਂ ਨੇ। ਉਹ ਰਸਨਾ ਪਵਿੱਤਰ ਹੈ ਜਿਸ ਰਸਨਾ ਦੇ ਨਾਲ ਵਾਹਿਗੁਰੂ ਦਾ ਨਾਮ ਉਚਾਰਿਆ ਜਾਂਦਾ। ਸੇ ਕਰ ਭਲੇ, ਉਹ ਹੱਥ ਵੀ ਭਲੇ ਨੇ ਜਿਹੜੇ ਭਾਈ ਸੰਗਤਾਂ ਦੀ ਸੇਵਾ ਦੇ ਵਿੱਚ। ਉਹ ਪੈਰ ਸੁਹਾਵੇ ਨੇ ਜਿਹੜੇ ਗੁਰੂ ਦੀ ਸੰਗਤ ਵਿੱਚ ਚੱਲ ਕੇ ਜਾਂਦੇ ਨੇ। ਉਹ ਪੈਰ ਸੁਹਾਵੇ ਨੇ ਜਿਹੜੇ ਠੇਕਿਆਂ ਵੱਲ ਲੈ ਕੇ ਜਾਂਦੇ ਨੇ। ਸਤਿਗੁਰੂ ਕਹਿੰਦੇ ਨੇ ਭਾਈ ਸੇ ਚਰਨ, ਉਹ ਸ਼ੋਭਨੀਕ ਨੇ ਪੈਰ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ। ਕਹਿੰਦੇ ਜਿਹੜੇ ਗੁਰੂ ਦੇ ਵੱਲ ਨੂੰ ਚੱਲਦੇ ਨੇ ਉਹ ਸ਼ੋਭਨੀਕ ਹਨ। ਪ੍ਰਭ ਕੋ ਸਿਮਰਹਿ ਸੇ ਮੁਖ ਸੁਹਾਵੇ, ਪ੍ਰਭ ਕੋ ਸਿਮਰਹਿ ਤਿਨ ਸੂਖ ਵਿਹਾਵੈ। ਕਹਿੰਦੇ ਭਾਈ ਜਿਹੜੇ ਵਾਹਿਗੁਰੂ ਨੂੰ ਸਿਮਰਦੇ ਨੇ ਉਹਨਾਂ ਦੀ ਸੁੱਖ ਵਿੱਚ ਹੀ ਅਵਸਥਾ, ਵਿਹਾਵੇ ਦਾ ਭਾਵ ਬੀਤਦੀ ਹੈ। ਉਹ ਸਦਾ ਆਨੰਦ ਰਹੇ ਦਿਨ ਰਾਤੀ, ਸਦਾ ਹੀ ਆਨੰਦ ਦੇ ਵਿੱਚ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਜਦੋਂ ਗੁਰੂ ਨੂੰ ਪਾ ਲੈਂਦੇ ਨੇ, ਗੁਰੂ ਦੇ ਨਾਮ ਨੂੰ ਪਾ ਲੈਂਦੇ ਨੇ, ਨਾਮ ਜਪਦੇ ਨੇ, ਫਿਰ ਉਹ ਸਦਾ ਹੀ ਆਨੰਦ ਦੇ ਵਿੱਚ ਰਹਿੰਦੇ ਹਨ। ਪ੍ਰਭ ਕੋ ਸਿਮਰੈ ਤਿਨ ਆਤਮ ਜੀਤਾ। ਭਾਈ ਵਾਹਿਗੁਰੂ ਨੂੰ ਸਿਮਰਨ ਕਰਨ ਵਾਲੇ ਆਤਮ ਜੀਤਾ, ਕਹਿੰਦੇ ਉਹ ਭਾਈ ਆਪਣੇ ਆਤਮਾ, ਆਪਣੇ ਮਨ ਨੂੰ ਜਿੱਤ ਲੈਂਦੇ ਨੇ। ਜਿਨ੍ਹਾਂ ਨੇ ਮਨ ਜਿੱਤ ਲਿਆ, ਉਹਦੇ ਬਾਬਤ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਮਨ ਜੀਤੈ ਜਗ ਜੀਤ।
ਜਿਨ੍ਹਾਂ ਨੇ ਭਾਈ ਮਨ ਜਿੱਤ ਲਿਆ, ਉਹਨਾਂ ਨੇ ਦੁਨੀਆ ਨੂੰ ਜਿੱਤ ਲਿਆ, ਸੰਸਾਰ ਨੂੰ ਜਿੱਤ ਲਿਆ। ਮਨ ਰੁੱਖ ਜੀਤਾ, ਸਭ ਰੁੱਖ ਜੀਤਾ, ਕਹਿੰਦੇ ਸਾਰਾ ਸੰਸਾਰ ਹੀ ਉਹ ਜਿੱਤ ਲੈਂਦੇ ਨੇ। ਕਿਹਾ ਸੀ ਸਿਕੰਦਰ ਨੂੰ, ਬਾਦਸ਼ਾਹ ਸਿਕੰਦਰ ਆਪਣੇ ਗੁਰੂ ਕੋਲ ਗਿਆ ਆਸ਼ੀਰਵਾਦ ਲੈਣ। ਗੁਰਦੇਵ, ਤੁਹਾਤੋਂ ਆਸ਼ੀਰਵਾਦ ਲੈ ਕੇ ਮੈਂ ਦੁਨੀਆ ਜਿੱਤਣ ਤੁਰਿਆ, ਅੱਜ ਸੰਸਾਰ ਜੇਤੂ ਸਮਰਾਟ ਕਹਾਰਿਆ, ਆਸ਼ੀਰਵਾਦ ਦਵੋ। ਤੁਹਾਡਾ ਸ਼ਾਗਿਰਦ, ਤੁਹਾਡਾ ਸੇਵਕ ਅੱਜ ਸੰਸਾਰ ਜੇਤੂ ਬਾਦਸ਼ਾਹ ਬਣਿਆ। ਉਹ ਗੁਰੂ ਨੇ ਪਤਾ ਕੀ ਕਿਹਾ ਸੀ? ਕਹਿੰਦੇ ਨਹੀਂ, ਅਜੇ ਨਹੀਂ ਬਣਿਆ ਤੂੰ ਜੇਤੂ। ਕਹਿੰਦੇ ਮਹਾਰਾਜ ਮੈਂ ਸਭ ਨੂੰ ਜਿੱਤ ਲਿਆ, ਫਲਾਣਾ ਦੇਸ਼ ਜਿੱਤ ਲਿਆ, ਫਲਾਣਾ ਜਿੱਤ ਲਿਆ। ਕਹਿੰਦੇ ਨਹੀਂ। ਕਹਿੰਦੇ ਅਜੇ ਵੀ ਕੋਈ ਰਹਿੰਦਾ? ਕਹਿੰਦੇ ਹਾਂ, ਇੱਕ ਵੈਰੀ ਨੂੰ ਨਹੀਂ ਜਿੱਤਿਆ। ਕਹਿੰਦੇ ਉਹ ਕਿਹੜਾ ਵੈਰੀ ਆ? ਕਹਿੰਦੇ ਉਹ ਹੈ ਮਨ, ਮਨ ਰੂਪੀ ਵੈਰੀ, ਮਨ ਨੂੰ ਨਹੀਂ ਜਿੱਤਿਆ। ਜਿਨ੍ਹਾਂ ਨੇ ਮਨ ਜਿੱਤ ਲਿਆ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਮਨ ਜੀਤੈ ਜੱਗ ਜੀਤ। ਕਹਿੰਦੇ ਭਾਈ ਜਿਨ੍ਹਾਂ ਨੇ ਮਨ ਜਿੱਤ ਲਿਆ, ਉਹ ਜੱਗ ਨੂੰ ਜਿੱਤਣ ਜਾਂ ਨਾ ਜਿੱਤਣ, ਉਹ ਕਹਿੰਦੇ ਜੱਗ ਸੰਸਾਰ ਜੇਤੂ ਉਹ ਨੇ ਅਸਲ ਵਿੱਚ ਜਿਨ੍ਹਾਂ ਨੇ ਮਨ ਨੂੰ ਜਿੱਤ ਲਿਆ। ਮਨ ਖੁੱਟ ਹਰ ਤੇਰਾ ਨਹੀਂ ਵਿਸਾਸਾ, ਤੂੰ ਮਹਾ ਉਦਮਾਦਾ, ਖਰ ਕਾ ਪੈਖੜ ਤਉ ਛੁਟੈ ਜੋ ਉੱਪਰ ਲਾਦਾ। ਸਭ ਤੋਂ ਔਖਾ ਤਾਂ ਮਨ ਹੀ ਜਿੱਤਣਾ ਨਾ। ਅੰਮ੍ਰਿਤ ਵੇਲੇ ਉੱਠੀਏ, ਜੇ ਨਾ ਉੱਠਿਆ ਜਾਵੇ, ਮਨ ਕਹਿੰਦਾ 10 ਮਿੰਟ ਹੋਰ ਪੈ ਜਾ, ਫਿਰ ਇਹੋ ਜਿਹੀ ਗੂੜ੍ਹੀ ਨੀਂਦ ਆਉਂਦੀ ਆ, ਅਲਾਰਮ ਦੀ ਆਵਾਜ਼ ਵੀ ਨਹੀਂ ਸੁਣਦੀ, ਪਤਾ ਹੀ ਨਹੀਂ ਲੱਗਦਾ ਕਦੋਂ ਦਿਨ ਚੜ੍ਹ ਗਿਆ। ਫਿਰ ਕੀ ਕਹਿੰਦੇ ਆ, ਅੱਜ ਮਨ ਨਹੀਂ ਕੀਤਾ ਉੱਠਣ ਦੇ ਲਈ। ਇਹਦਾ ਮਤਲਬ ਕਈ ਲੋਕ ਸਵਾਲ ਵੀ ਕਰਦੇ ਨੇ, ਕਹਿੰਦੇ ਸਰੀਰ ਦੇ ਵਿੱਚ ਮਨ ਨਾਂ ਦਾ ਕੋਈ ਪਾਰਟ ਹੀ ਨਹੀਂ ਹੈਗਾ। ਨਹੀਂ ਭਾਈ, ਜੀਵ ਆਤਮਾ ਜਿਹਦੇ ਨਾਲ ਸਾਰਾ ਸਰੀਰ ਚੱਲਦਾ, ਇਹ ਮਨ ਹੀ ਹੈ ਨਾ। ਫੁਰਨੇ ਕੋ ਫੁਰਨਿਆ, ਇਹ ਮਨ ਨੇ, ਮਨ ਹੀ ਸਾਰੇ ਸਰੀਰ ਨੂੰ ਚਲਾ ਰਿਹਾ। ਇਸੇ ਕਰਕੇ ਸਤਿਗੁਰੂ ਜੀ ਕਿਰਪਾ ਕਰ ਰਹੇ ਨੇ, ਪ੍ਰਭ ਕੋ ਸਿਮਰਹਿ ਤਿਨ ਆਤਮ ਜੀਤਾ। ਉਹ ਜਿੱਤ ਲੈਂਦੇ ਨੇ ਮਨ ਨੂੰ ਵਾਹਿਗੁਰੂ ਦਾ ਸਿਮਰਨ ਕਰਕੇ। ਫਾਹੇ ਕਾਟੇ ਮਿਟੈ ਗਵਨ, ਫਤਿਹ ਭਈ ਮਨ ਜੀਤ। ਕਹਿੰਦੇ ਫਤਿਹ ਜਿੱਤ ਪ੍ਰਾਪਤ ਕਰ ਲੈਂਦੇ ਨੇ ਮਨ ਨੂੰ ਜਿੱਤ ਕੇ। ਪ੍ਰਭ ਕੋ ਸਿਮਰਹਿ ਤਿਨ ਨਿਰਮਲ ਰੀਤਾ। ਹੇ ਭਾਈ, ਇਹ ਰੀਤ ਨਿਰਮਲ ਹੈ। ਇਹ ਨਿਰਮਲ ਰੀਤਾ ਹੈ ਵਾਹਿਗੁਰੂ ਨੂੰ ਸਿਮਰਨ ਕਰਨਾ, ਵਾਹਿਗੁਰੂ ਦਾ ਨਾਮ ਜਪਣਾ, ਪਰਮਾਤਮਾ ਨੂੰ ਯਾਦ ਰੱਖਣਾ ਹਰ ਵਕਤ। ਇਹ ਅਸਲ ਵਿੱਚ ਨਿਰਮਲ ਸੱਚੀ ਸੁੱਚੀ ਰੀਤ ਹੈ, ਇਹ ਮਰਿਆਦਾ ਸੱਚੀ ਹੈ, ਉਜਲ ਹੈ। ਪ੍ਰਭ ਕੋ ਸਿਮਰੈ ਤਿਨ ਆਨੰਦ ਘਨੇਰੇ। ਵਾਹਿਗੁਰੂ ਨੂੰ ਸਿਮਰਨ ਕਰਦਿਆਂ ਜੋ ਪ੍ਰਭੂ ਦਾ ਵਾਹਿਗੁਰੂ ਦਾ ਸਿਮਰਨ ਯਾਦ ਕਰਦੇ ਹਨ, ਉਹਨਾਂ ਨੂੰ ਘਨੇਰੇ, ਘਨੇਰੇ ਦਾ ਅਰਥ ਹੈ ਬਹੁਤ ਜ਼ਿਆਦਾ। ਤਿਨ ਆਨੰਦ ਘਨੇਰੇ, ਉਹਨਾਂ ਨੂੰ ਬਹੁਤ ਘਨੇਰਾ, ਬਹੁਤ ਜ਼ਿਆਦਾ ਆਨੰਦ ਪ੍ਰਾਪਤ ਹੁੰਦਾ ਹੈ। ਪ੍ਰਭ ਕੋ ਸਿਮਰਹਿ ਵਸਹਿ ਹਰ ਨੇਰੇ। ਦੇਖੋ, ਇਨਸਾਨ ਕਹਿੰਦਾ, ਅੱਜ ਨਾਸਤਕ ਕਹਿ ਰਿਹਾ, ਕਹਿੰਦਾ ਰੱਬ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈਗੀ, ਰੱਬ ਕਿੱਥੇ ਆ? ਜੇ ਰੱਬ ਹੁੰਦਾ ਮੈਨੂੰ ਦੁੱਖ ਕਿਉਂ ਮਿਲੇ? ਇਹ ਨਾਸਤਕ ਦੇ ਬੋਲ। ਪਰ ਸਤਿਗੁਰਾਂ ਦੀ ਬਾਣੀ ਕਹਿੰਦੀ ਆ, ਭਾਈ ਪ੍ਰਭ ਕੋ ਸਿਮਰੈ ਵਸੈ ਹਰ ਨੇਰੈ। ਕਹਿੰਦੇ ਉਹਨਾਂ ਨੂੰ ਰੱਬ ਨੇੜੇ ਵਸਦਾ ਦੀਂਦਾ, ਨਾਲ ਵਸਦਾ ਦੀਂਦਾ। ਭਗਤ ਰਵਿਦਾਸ ਜੀ ਨੂੰ ਪੁੱਛਿਆ, ਕਹਿੰਦੇ ਕਿੰਨੀ ਕੁ ਦੂਰ ਆ? ਉਹ ਕਹਿੰਦੇ ਕਹਿ ਰਵਿਦਾਸ ਹਾਥ ਪੈ ਨੇਰੈ, ਸਹਿਜੇ ਹੋਏ ਸੋਈ। ਕਹਿੰਦੇ ਜਿੰਨਾ ਨਾ ਮੁਖ ਤੋਂ ਦੂਰ ਹੱਥ ਨੇ ਨਾ, ਇੰਨਾ ਨੇੜੇ ਵਸਦਾ ਰੱਬ ਪਰਮਾਤਮਾ। ਦੂਰ ਨਹੀਂ, ਭਾਵ ਤੇਰੇ ਅੰਦਰ ਵਸਦਾ। ਪੁਹਪ ਮਧ ਜਿਉ ਵਾਸ ਵਸਤ ਹੈ, ਮੁਕਰ ਮਾਹੇ ਜੈਸੇ ਛਾਈ, ਤੈਸੇ ਹੀ ਹਰ ਬਸੈ ਨਿਰੰਤਰ, ਘਟ ਹੀ ਖੋਜੋ ਭਾਈ। ਕੋਈ ਸਵਾਲ ਕਰੇ, ਕਹਿੰਦੇ ਲੈ ਰੱਬ ਤਾਂ ਹੈ ਹੀ ਨਹੀਂ, ਰੱਬ ਤੇਰੇ ਨਾਲ ਕਿੱਥੇ ਵਸਦਾ? ਸ਼ਰਧਾਵਾਨ ਇਨਸਾਨ ਕਹਿੰਦਾ ਰੱਬ ਮੇਰੇ ਨਾਲ ਆ। ਉਹ ਕਹਿੰਦਾ ਦਿਖਾ। ਉਹ ਕਹਿੰਦਾ ਵੇਖ, ਜਿਵੇਂ ਨਾ ਫੁੱਲਾਂ ਦੇ ਵਿੱਚ ਵਾਸ਼ਨਾ ਵਸਦੀ ਆ, ਪੁਹਪ ਮਧ ਜਿਉ ਵਾਸ ਵਸਤ ਹੈ, ਮੁਕਰ ਮਾਹੇ ਜੈਸੇ ਛਾਈ। ਮੁਕਰ ਕਹਿੰਦੇ ਨੇ ਸ਼ੀਸ਼ੇ ਨੂੰ, ਸ਼ੀਸ਼ੇ ਦੇ ਸਾਹਮਣੇ ਖਲੋ ਜਾਈਏ, ਜਿਵੇਂ ਸ਼ੀਸ਼ੇ ਦੇ ਵਿੱਚ ਆਪਣਾ ਹੀ ਚਿਹਰਾ ਦਿਸਦਾ, ਇਦਾਂ ਕਹਿੰਦੇ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਵੀ ਅੰਦਰ ਹੀ ਆ। ਪੁਹਪ ਮਧ ਜਿਉ ਵਾਸ ਵਸਦਾ, ਮੁਕਰ ਮਾਹੇ ਜੈਸੇ ਛਾਈ, ਮੁਕਰ ਚ ਸ਼ੀਸ਼ੇ ਜਿਵੇਂ ਪਰਛਾਵਾਂ, ਤੈਸੇ ਹੀ ਹਰ ਵਸੈ ਨਿਰੰਤਰ। ਇਦਾਂ ਹੀ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਤੇਰੇ ਅੰਦਰ ਵਸਦਾ। ਲੱਭਣਾ ਤੈਨੂੰ ਬਾਹਰ ਲੱਭਣ ਦੀ ਲੋੜ ਨਹੀਂ। ਘਟ ਹੀ ਖੋਜੋ ਭਾਈ, ਅੰਦਰੇ ਖੋਜ ਕਰ, ਨਾਮ ਜਪ ਕੇ ਖੋਜ ਕਰ, ਸਿਮਰਨ ਕਰਕੇ ਉਸ ਵਾਹਿਗੁਰੂ ਨੂੰ ਲੱਭ, ਲੱਭਿਆ ਜਾਵੇਗਾ। ਜਿਹੜੇ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪਦੇ ਨੇ ਨਾ, ਉਹਨਾਂ ਨੂੰ ਤਾਂ ਰੱਬ ਦੂਰ ਲੱਗਦਾ ਹੀ ਨਹੀਂ। ਸਤਿਗੁਰੂ ਕਹਿੰਦੇ ਨੇ, ਪ੍ਰਭ ਕੋ ਸਿਮਰਹਿ ਵਸਹਿ ਹਰ ਨੇਰੈ। ਕਹਿੰਦੇ ਉਹਨਾਂ ਨੂੰ ਵਾਹਿਗੁਰੂ ਨੇੜੇ ਵਸਦਾ ਦਿਸ ਰਿਹਾ ਹੈ। ਸੰਤ ਕਿਰਪਾ ਤੇ ਅਨਦਿਨ ਜਾਗ, ਨਾਨਕ ਸਿਮਰਨ ਪੂਰੈ ਭਾਗ। ਹੇ ਭਾਈ, ਸੰਤ ਸਾਧੂਆਂ ਦੀ ਕਿਰਪਾ, ਦਇਆ ਦ੍ਰਿਸ਼ਟੀ ਤੇ ਕਹਿੰਦੇ ਭਾਈ ਰੱਬ ਦੇ ਪਿਆਰੇ ਗੁਰਮੁਖ ਜਨਾਂ ਦੀ, ਗੁਰਸਿੱਖਾਂ ਦੀ, ਸਾਧੂਆਂ ਦੀ ਕਿਰਪਾ ਸਦਕਾ ਵਾਹਿਗੁਰੂ ਦੇ ਸਿਮਰਨ ਦੇ ਵਿੱਚ ਅਨਦਿਨ, ਅਨਦਿਨ ਦਾ ਅਰਥ ਹੈ ਦਿਨ ਅਤੇ ਰਾਤ, ਅਨਦਿਨ ਜਾਗ। ਕਹਿੰਦੇ ਉਹ ਭਾਈ ਗਿਆਨ ਦੀ ਜਾਗਣੀ ਜਾਗ ਪੈਂਦੇ ਨੇ ਅੰਦਰੋਂ। ਆ ਜਿਹੜਾ ਵਾਹਿਗੁਰੂ ਪਰਮੇਸ਼ਰ ਹੈ ਨਹੀਂ, ਕਿੱਥੇ ਆ, ਇਹ ਗੱਲਾਂ ਕਰਨ ਵਾਲੇ, ਦਰਅਸਲ ਉਹ ਲੋਕ ਅਗਿਆਨ ਦੀ ਨੀਂਦ ਦੇ ਵਿੱਚ ਸੁੱਤੇ ਪਏ ਨੇ। ਅਗਿਆਨ, ਹੁਣ ਜਿਵੇਂ ਘੁੱਪ ਹਨੇਰਾ ਹੋਵੇ, ਅੰਧੇਰੀ ਰਾਤ ਹੋਵੇ, ਹੱਥ ਮਾਰਿਆ ਵੀ ਨਹੀਂ ਦਿਸ ਰਿਹਾ, ਇਦਾਂ ਵਾਹਿਗੁਰੂ ਤੋਂ ਦੂਰ ਜਾ ਕੇ, ਨਾਮ ਬਾਣੀ ਤੋਂ ਦੂਰ ਜਾ ਕੇ ਉਹਨਾਂ ਦੇ ਅੰਦਰ ਅਗਿਆਨਤਾ ਦਾ ਘੁੱਪ ਹਨੇਰਾ ਛਾਇਆ ਹੋਇਆ। ਜਿੰਨਾ ਚਿਰ ਤੱਕ ਉਹ ਦੂਰ ਨਹੀਂ ਨਾ ਹੁੰਦਾ, ਓਨਾ ਚਿਰ ਤੱਕ ਉਹਨਾਂ ਨੂੰ ਕੁਝ ਵੀ ਨਹੀਂ ਦਿਸਦਾ। ਅੰਦਰ ਅੰਤਰਾਤਮਾ ਫਿਰ ਜਦੋਂ ਗੁਰੂ ਵਾਲਾ ਬਣ ਜਾਂਦਾ, ਗੁਰਬਾਣੀ ਇਸ ਜੱਗ ਮਹਿ ਚਾਨਣ, ਕਰਮ ਵਸੈ ਮਨ ਆਏ। ਗੁਰਬਾਣੀ ਗਿਆਨ ਰੂਪੀ ਚਾਨਣ ਹੈ, ਗਿਆਨ ਰੂਪੀ ਚਾਨਣ ਹੈ। ਜਦੋਂ ਬਾਣੀ ਦੇ ਨਾਲ ਜੁੜ ਗਏ ਨਾ, ਫਿਰ ਸਾਨੂੰ ਗਿਆਨ ਦੀ ਜਾਗਣੀ ਦੇ ਵਿੱਚ ਅਸੀਂ ਜਾਗ ਪਵਾਂਗੇ। ਜਦੋਂ ਗਿਆਨ ਦੀ ਜਾਗਣੀ ਦੇ ਵਿੱਚ ਜਾਗ ਪਏ, ਫਿਰ ਅੰਦਰੋਂ ਹੀ ਵਾਹਿਗੁਰੂ ਦਿਸਣ ਲੱਗ ਪੈਂਦਾ। ਉਹ ਜਾਗ ਕਿਵੇਂ ਆਵੇਗੀ? ਸਤਿਗੁਰੂ ਕਹਿੰਦੇ ਨੇ, ਜਾਗ ਲੇਹੋ ਰੇ ਮਨਾ ਜਾਗ ਲੇਹੋ, ਕਹਾਂ ਗਾਫਲ ਸੋਇਆ, ਜਗਾਉਂਦੇ ਨੇ। ਜਾਗੋ ਜਾਗੋ ਸੁੱਤਿਓ ਚੱਲਿਆ ਵਣਜਾਰਾ, ਸਤਿਗੁਰੂ ਸੱਚੇ ਪਾਤਸ਼ਾਹ ਜਗਾਉਂਦੇ ਨੇ। ਫਿਰ ਜਦੋਂ ਗੁਰਮੁਖ ਪਿਆਰੇ ਬਾਣੀ ਪੜ੍ਹ ਕੇ ਆਵਾਜ਼ ਮਾਰਦੇ ਨੇ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਕਹਿੰਦੇ ਫਿਰ ਭਾਈ ਅੰਦਰੋਂ ਗਿਆਨ ਦੀ ਜਾਗਣੀ ਦੇ ਵਿੱਚ ਜਾਗ ਪੈਂਦਾ। ਫਿਰ ਇਹਨੂੰ ਨਾਮ ਜਪਣਾ, ਨਾਮ ਦੇ ਵਿੱਚੋਂ ਰਸ ਆਉਂਦਾ, ਬਾਣੀ ਪੜ੍ਹਨ ਦੇ ਨਾਲ ਆਨੰਦ ਪ੍ਰਾਪਤ ਹੁੰਦਾ। ਫਿਰ ਸੰਤ ਕਿਰਪਾ ਤੇ ਅਨ ਦਿਨ ਜਾਗ, ਫਿਰ ਉਹ ਅਗਿਆਨ ਦੀ ਰਾਤ ਹੀ ਨਹੀਂ ਪੈਂਦੀ, ਸਦਾ ਹੀ ਦਿਨ ਚੜਿਆ ਰਹਿੰਦਾ, ਸਦਾ ਹੀ ਦਿਨ, ਸਦਾ ਆਨੰਦ ਰਹਿ ਦਿਨ ਰਾਤੀ, ਸਦਾ ਦਿਨ ਰਾਤ ਕਹਿੰਦੇ ਉਹ ਆਨੰਦ ਬਣਿਆ ਰਹਿੰਦਾ ਜਦੋਂ ਗਿਆਨ ਦੀ ਜਾਗਣੀ ਚ ਜਾਗ ਪਿਆ। ਨਾਨਕ ਸਿਮਰਨ ਪੂਰੈ ਭਾਗ। ਸਤਿਗੁਰੂ ਜੀ ਕਥਨ ਕਰਦੇ ਨੇ, ਕਹਿੰਦੇ ਭਾਈ ਪੂਰਨ ਭਾਗ ਕਰਮਾਂ ਕਰਕੇ ਹੀ ਸਿਮਰਨ ਪ੍ਰਾਪਤ ਹੁੰਦਾ। ਪੂਰਬ ਜਨਮ ਅੰਕਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਵੈਰਾਗੀ। ਮਿਟਤ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਕਹਿੰਦੇ ਜਨਮਾਂ ਜਨਮਾਂ ਦੀ ਸੁੱਤੀ ਹੋਈ ਬੁੱਧੀ ਜਾਗ ਪੈਂਦੀ ਆ ਜਦੋਂ ਕੋਈ ਗੁਰੂ ਕੇ ਪਿਆਰੇ ਨਾਮ ਜਪਣ ਵਾਲੇ ਬਾਣੀ ਦੀ ਗੱਲ ਕਰਕੇ ਜਗਾਉਂਦੇ ਨੇ, ਫਿਰ ਅੰਦਰੋਂ ਸੁੱਤੀ ਹੋਈ ਬੁੱਧੀ ਜਾਗ ਪੈਂਦੀ ਹੈ। ਆਓ ਆਪਾਂ ਵੀ ਜਾਗੀਏ, ਗਿਆਨ ਦੀ ਜਾਗਣੀ 'ਚ ਜਾਗੀਏ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਅੰਮ੍ਰਿਤਮਈ ਬਾਣੀ ਤੋਂ ਗਿਆਨ ਲੈ ਕੇ, ਇਹ ਨਹੀਂ ਕਿਸੇ ਤੋਂ ਪੁੱਛਣ ਚੱਲ ਪਏ ਵੀ ਹਾਂਜੀ ਨਾਮ ਕਿਵੇਂ ਜਪਣਾ, ਸਿਮਰਨ ਕਿਵੇਂ ਕਰਨਾ, ਕਿਵੇਂ ਦਸਵਾਂ ਦਵਾਰ ਖੁੱਲੇਗਾ। ਗੱਲਾਂ ਦਸਵਾਂ ਦਵਾਰ ਦੀਆਂ ਕਰਨੀਆਂ, ਕਦਮ ਅਜੇ ਇੱਕ ਨਹੀਂ ਪੱਟਿਆ, ਉਹ ਬੜੀਆਂ ਦੂਰ ਦੀਆਂ ਮੰਜ਼ਿਲਾਂ ਨੇ। ਇਹ ਦੱਸਦੇ ਨੇ ਸਤਿਗੁਰੂ। ਗੁਰੂ ਰੂਪ ਪੰਜ ਪਿਆਰੇ ਜਦੋਂ ਅੰਮ੍ਰਿਤ ਦੀ ਦਾਤ ਲੈਣ ਦੇ ਲਈ ਸਭ ਤੋਂ ਪਹਿਲਾਂ ਪੰਜਾਂ ਪਿਆਰਿਆਂ ਦੇ ਅੱਗੇ ਹੱਥ ਜੋੜ ਕੇ ਸਿੱਖ ਖੜਦਾ, ਪੰਜਾਂ ਤੋਂ ਅੰਮ੍ਰਿਤ ਦੀ ਦਾਤ ਲੈਂਦਾ। ਫਿਰ ਗੁਰੂ ਰੂਪ ਪੰਜ ਪਿਆਰੇ ਹੁਕਮ ਕਰਦੇ ਨੇ, ਗੁਰਮੰਤਰ ਦੀ ਬਖਸ਼ਿਸ਼ ਕਰਦੇ ਨੇ, ਭਾਈ ਆ ਤੈਨੂੰ ਗੁਰੂ ਦਾ ਮੰਤਰ, ਗੁਰਮੰਤਰ। ਫਿਰ ਮੂਲ ਮੰਤਰ ਦੀ ਬਖਸ਼ਿਸ਼, ਫਿਰ ਨਾਮ ਜਪਣ ਦੀ ਵਿਧੀ ਦੱਸਦੇ ਨੇ ਕਿਵੇਂ ਜਪਣਾ। ਉਹ ਸੰਸਾਰ ਜਪਦੇ ਜਪਦਿਆਂ ਫਿਰ ਇਹ ਵਾਹਿਗੁਰੂ ਦੇ ਪਰਮੇਸ਼ਰ ਦੇ ਵਿੱਚ ਲੀਨ ਹੋ ਜਾਂਦਾ। ਜਿਉ ਜਲ ਮੈਂ ਜਲ ਆਏ ਕਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ।
ਇੱਥੇ ਸਰੀਰ 'ਚ ਹੁੰਦਿਆਂ ਹੋਇਆਂ ਵੀ ਵਾਹਿਗੁਰੂ ਪਰਮੇਸ਼ਰ ਦੇ ਆਨੰਦ ਦੇ ਵਿੱਚ ਰਹਿੰਦਾ। ਸਰੀਰ ਛੱਡਣ ਤੋਂ ਬਾਅਦ ਵੀ ਜੀਵਾਤਮਾ ਪਰਮਾਤਮਾ ਦੇ ਚਰਨਾਂ ਦੇ ਵਿੱਚ ਜਾਂਦੀ ਆ। ਆਓ ਗਿਆਨ ਦੀ ਜਾਗਣੀ ਵਿੱਚ ਜਾਗੀਏ, ਆਪਣੇ ਅੰਦਰੋਂ ਅਗਿਆਨਤਾ ਦਾ ਅੰਧੇਰਾ ਦੂਰ ਕਰੀਏ, ਨਾਮ ਜਪ ਕੇ, ਬਾਣੀ ਪੜ੍ਹ ਕੇ, ਸੇਵਾ ਕਰਕੇ, ਸਿਮਰਨ ਕਰਕੇ ਆਪਣੇ ਲੋਕ ਸੁੱਚੀਏ, ਪਰਲੋਕ ਸੁਹੇਲੇ ਬਣਾਈਏ। ਸੋ ਇੱਥੇ ਹੀ ਸਮਾਪਤੀ ਕਰਦੇ ਹਾਂ ਜੀ। ਵਿਚਾਰਾਂ ਕਰਦੇ ਹਾਂ, ਅਨੇਕਾਂ ਤਰ੍ਹਾਂ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ, ਸਤਿਗੁਰਾਂ ਦੀ ਬਾਣੀ ਅਗਾਧ ਬੋਧ ਹੈ, ਬੇਅੰਤ ਹੈ, ਅੰਤ ਨਹੀਂ ਪਾਇਆ ਜਾ ਸਕਦਾ। ਸੋ ਭੁੱਲਾਂ ਦੀ ਖਿਮਾ ਬਖਸ਼ੋ ਜੀ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੈ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।